ਆਪਾਂ ਹੀ ਇਹਨਾਂ ਨੇ ਭਲੇ ਪਏ, ਇਹਨਾਂ ਤੋਂ ਆਪਾਂ ਲੈਣੇ ਆ।
ਹਾਂ, ਅੱਜ ਹੀ ਜਾਇਆ ਮੈਂ ਇਕੱਲੇ ਇਕੱਲੇ ਘਰੇ। ਦੱਸ ਦੋ ਮੈਨੂੰ ਕਿਹੜੇ ਕਿਹੜੇ ਦੇ ਆਣਾ।
ਹਾਂ, ਕੀ ਕਹਿੰਦੇ ਜਾ ਕੇ ਆਏ ਨਾ ਦੇ, ਐਵੇਂ ਨਹੀਂ ਖਾਧਾ ਮਨੋਂ ਇਹ, ਐਵੇਂ ਨਹੀਂ ਦਿੰਦੇ, ਦੋ ਤਿੰਨ ਗੇੜੇ ਮਾਰਨੇ ਪੈਣਗੇ।
ਹਾਂ ਹਾਂ ਜੀ, ਮਾਰਨੇ ਪੈਣਗੇ ਜੀ।
ਹਾਂ ਹਾਂ ਹਾਂ, ਰਾਜੂ ਕੇ ਵੀ ਪੈ ਖਾਤਾ ਆ।
ਹਾਂ, ਇਹਨਾਂ ਦਾ ਹੀ ਪਿਆ ਜੀ ਹਲੇ।
ਹਾਂ, ਇਹਨਾਂ ਦੇ ਵੀ ਜਾ ਕੇ ਆਈ ਜਗਾ ਮਾਰ ਕੇ ਆਈ ਕਿਹੜੇ ਕੋਲੇ।
ਹਾਂਜੀ ਹਾਂਜੀ, ਅੱਜ ਆਇਆ ਤੁਸੀਂ ਮੈਨੂੰ ਲਿਸਟ ਬਣਾ ਕੇ ਦੇ ਦਿਓ ਜੀ, ਜਾ ਆਉਂਗਾ।
ਹਾਂ, ਮੈਂ ਲਿਸਟ ਬਣਾ ਕੇ ਦਿੰਦਾ ਤੁਹਾਨੂੰ ਤੇ ਜਾ ਕੇ ਆਈ ਸਾਰਾ ਇਹਨਾਂ ਦੇ, ਇਹਨਾਂ ਸਾਰਿਆਂ ਦੇ ਜਾ ਕੇ ਆਈ।
ਠੀਕ ਹੈ ਜੀ। ਹਾਂ ਹਾਂ ਜੀ, ਅੱਜ ਆਇਆ ਆਉਂਗਾ।
ਹਾਂ ਹਾਂ, ਪੰਜੀ ਪੰਜੀ ਇਕੱਠੀ ਕਰ ਲਵਾਂਗੇ ਸਾਰੀ ਆਪਾਂ, ਸਿਰ ਸਾਰਾ ਖਰਚਾ ਆਪਣੇ ਸਿਰ ਹੀ ਪਊਗਾ।
ਹਾਂ, ਐਤਕੀ ਤੁਹਾਡੇ ਸਿਰ ਹੀ ਆਈ ਸਾਰਾ ਖਰਚਾ।
ਹਾਂ ਹਾਂ ਹਾਂ, ਸਾਰਾ ਆਪਾਂ ਨੂੰ ਕਰਨਾ ਪਊਗਾ ਫਿਰ।
ਹਾਂ ਜੀ, ਪ੍ਰਧਾਨ ਹੋ ਫਿਰ ਜੀ, ਉਹ ਤਾਂ ਕਰਨਾ ਹੀ ਪਊ।
ਹਾਂ ਹਾਂ, ਆਪਾਂ ਦੁਬਾਰਾ ਹੀ ਪ੍ਰਧਾਨਗੀ ਲੈਣੀ ਆ, ਸਾਰਾ ਖਰਚਾ ਆਪਾਂ ਨੂੰ ਫੁੱਲ ਕਰਨਾ ਪਊ ਜਮਾਂ।
ਹਾਂ ਹਾਂ, ਦੁਬਾਰੇ ਵੀ ਲਵਾਂਗੇ ਜੀ, ਕੋਈ ਨੀ। ਹਾਂਜੀ ਹਾਂਜੀ,
ਹਾਂ ਹਾਂ, ਸਾਰੇ ਕਦੋਂ ਪਾਈ ਪਾਈ ਪੰਜੀ ਪੰਜੀ ਇਕੱਠੀ ਕਰ ਲਓ।
ਕਰ ਲੈਂਦੇ ਆ ਜੀ ਇਕੱਠੀ, ਅੱਜ ਜਾ ਆਊਂ, ਇਕੱਲੇ ਇਕੱਲੇ ਦੇ ਘਰੇ ਜਾ ਕੇ ਆਵਾਂਗੇ।
ਹਾਂ ਹਾਂ, ਫੇਰ ਹੀ ਇਕੱਠੇ ਹੋਵਾਂਗੇ ਸਾਰੇ। ਹਾਂ ਹਾਂ, ਜਾਏ ਸਾਰਿਆਂ ਦੇ ਗੇੜਾ ਮਾਰ ਕੇ ਆਈ ਨਾ ਇੱਕ ਇੱਕ ਵਾਰ।
ਹਾਂਜੀ ਹਾਂਜੀ, ਜਾ ਕੇ ਆਵਾਂਗੇ।
ਹਾਂ ਹਾਂ, ਇਕੱਠੇ ਕਰ ਲਓ।
ਹਾਂਜੀ,
ਹਾਂ, ਨਹੀਂ ਕਿਆ ਕੌਣ ਬੱਲੇ ਜੀ ਵੱਜੀ ਹੈ, ਕੋਈ ਆਇਆ ਜਾਂ ਦੇਖ ਕੇ ਨਾ ਉਹਨੂੰ।
ਮੈਂ ਦੇਖ ਕੇ ਆਵਾਂ ਜੀ। ਹਾਂ, ਆਇਆ ਹੋਊ ਕੋਈ।
ਅੱਗੇ ਆ ਗਏ ਭਾਈ ਕੌਣ ਆ?
ਹੋਰ ਜੀ, ਲਾਲਾ ਜੀ ਘਰੇ ਨੇ?
ਵਧੀਆ ਵਧੀਆ। ਹਾਂ ਹਾਂ ਜੀ, ਘਰੇ ਪਿੱਛੇ ਪਾਰਕ 'ਚ ਬੈਠਾ ਜੀ।
ਅੱਛਾ ਜੀ।
ਆ ਜਾਓ। ਹਾਂਜੀ, ਆ ਜਾਓ ਆ ਜਾਓ, ਆ ਬੈਠੇ ਜੀ, ਆ ਜਾਓ। ਉਹ ਬੈਠੇ ਲਾਲਾ ਸਾਹਿਬ। ਹਾਂਜੀ, ਇੱਧਰ।
ਹੋਰ ਲਾਲਾ ਜੀ, ਕੀ ਹਾਲ ਨੇ?
ਅਸੀਂ ਆਏ, ਅਸੀਂ ਆਏ, ਅਸੀਂ ਆਏ।
ਹੋਰ ਠੀਕ ਹੋ ਜੀ?
ਹਾਂਜੀ ਹਾਂਜੀ ਹਾਂਜੀ, ਬੈਠੋ ਬੈਠੋ ਜੀ, ਬੈਠੋ। ਹਾਂਜੀ, ਦੱਸੋ ਜੀ। ਹਾਂਜੀ, ਕਿਵੇਂ ਆਉਣਾ ਹੋਇਆ?
ਤੁਹਾਨੂੰ ਪਤਾ ਹੀ ਆ ਲਾਲਾ ਜੀ, ਐਤਕੀ ਦੁਸਹਿਰਾ ਆਈ ਜਾਂਦਾ ਤੇ ਰਾਮਲੀਲਾ ਦਾ ਪ੍ਰਬੰਧ ਆਪਾਂ ਹੀ ਕਰਨਾ।
ਹਾਂ ਹਾਂ ਹਾਂ
ਤੇ ਪਿਛਲੀ ਵਾਰ ਆਪਣੇ ਤੋਂ ਕੱਚ ਰਹਿ ਗਈ ਤੇ ਆਪਣੀ ਦੂਜੀ ਪਾਰਟੀ ਵਾਲੇ ਕਹਿੰਦੇ ਸੀ ਵੀ ਪੈਸੇ ਪੂਹੇ ਖਾ ਗਏ।
ਹਾਂ ਹਾਂ ਹਾਂ,
ਤੇ ਐਤਕੀ ਪੂਰਾ ਆਪਾਂ ਪ੍ਰੋਗਰਾਮ ਵਧੀਆ ਕਰਨਾ ਰਾਮਲੀਲਾ ਦਾ, ਗੱਲਾਂ ਕਰਾ ਦੇਣੀਆਂ।
ਕੋਈ ਚੱਕਰ ਹੀ ਨਹੀਂ, ਆਪਾਂ ਫੱਟੇ ਚੱਕ ਦਿਆਂਗੇ ਇਹਦੀ, ਸਾਰਾ ਕੰਮ ਆਪਾਂ ਕਾਇਮ ਬਣਾ ਵਧੀਆ ਕਰਾਂਗੇ ਪੂਰਾ।
ਇੱਕ ਫਿਰ ਆਏ ਆ ਨਾ ਜੀ, ਗਾਹਾਂ ਪ੍ਰਧਾਨਗੀ ਆਉਂਦੀ ਆ, ਫਿਰ ਦੁਬਾਰੇ ਤੁਸੀਂ ਲੈਣੀ ਆ ਪ੍ਰਧਾਨਗੀ ਜੀ।
ਨਾ ਨਾ ਕਰਨਾ, ਕੋਈ ਚੱਕਰ ਨਹੀਂ, ਆਪਾਂ ਫੁੱਲ ਖਰਚਾ ਕਰਾਂਗੇ, ਸਾਰਾ ਕੁਝ ਵਧੀਆ ਬਣਾਵਾਂਗੇ ਪੂਰਾ ਜਮਾ।
ਬਾ ਪੂਰਾ ਐਤਕੀ ਪ੍ਰੋਗਰਾਮ ਉਹ ਹੋਵੇ ਟੌਪ ਦਾ ਪੂਰਾ।
ਹਾਂ ਹਾਂ ਹਾਂ, ਕੋਈ ਚੱਕਰ ਹੀ ਨਹੀਂ।
ਤੇ ਬਸ ਥੋੜ੍ਹੇ ਦਿਨ ਹੀ ਰਹਿ ਗਏ ਜੀ, ਕਰਨ ਲੱਗ ਹੀ ਜਾਂਦੇ ਪ੍ਰਬੰਧ।
ਹਾਂ ਹਾਂ, ਬਸ ਕਰਦੇ ਹਾਂ, ਬੰਦਿਆਂ ਦਾ ਇੰਤਜ਼ਾਮ ਕਰਦੇ ਹਾਂ ਅਸੀਂ ਤੇ ਕਰਦੇ ਹਾਂ ਸ਼ੁਰੂ 2-4 ਦਿਨਾਂ 'ਚ ਬਸ, ਕੋਈ ਚੱਕਰ ਨਹੀਂ।
ਬਸ ਠੀਕ ਹੈ ਜੀ। ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਹਾਂ ਹਾਂ ਹਾਂ, ਪੂਰਾ ਵਧੀਆ ਬਣਾਵਾਂਗੇ ਜਮਾ ਐਤਕੀ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਠੀਕ।
ਪਿਛਲੀ ਵਾਰ ਨਾਲੋਂ ਪੂਰੀ ਕਸਰ ਕੱਢਦੇ ਹਾਂ ਜਿਹੜੀ ਪਿਛਲੀ ਵਾਰ ਰਹਿ ਗਈ ਸੀ ਐਤਕੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਹਾਂ ਹਾਂ ਹਾਂ,
ਚਲੋ ਠੀਕ ਹੈ ਲਾਲਾ ਜੀ, ਮੈਂ ਚੱਲਦਾ ਜੀ।
ਨਾ ਨਾ ਨਾ, ਜਾ ਜਾ ਚਾਹ ਪਾਣੀ ਪੀ ਕੇ ਜਾਇਓ, ਕੋਈ ਨਾ, ਬਹਿ ਜਾਓ, ਬਹਿ ਜਾਓ।
ਨਹੀਂ ਨਹੀਂ ਜੀ, ਕੋਈ ਗੱਲ ਨਹੀਂ, ਫੇਰ ਕਦੇ ਵਿਹਲੇ ਟਾਈਮ 'ਚ।
ਨਾ ਨਾ, ਕੋਈ ਗੱਲ ਨਹੀਂ, ਚਲੋ ਠੀਕ ਹੈ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਲੋ ਖਿਆਲ ਰੱਖਿਓ ਜੀ, ਠੀਕ ਹੈ। ਰਾਮ ਜੀ, ਚਲੋ ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ। ਹੁਣ ਫਿਰ ਬੰਦੇ ਬੰਦੇ ਜਾਂਦੇ ਵੀ ਆਪਾਂ ਨੂੰ।
ਹਾਂ ਹਾਂ, ਬੰਦੇ ਜਾਣਦੇ ਆ ਜੀ, ਗੱਲ ਕਰ ਲਾਂਗੇ, ਅੱਜ ਚੱਲਦੇ ਆ ਆਪਾਂ।
ਹਾਂ ਹਾਂ, ਗੱਲ ਗੁੱਲ ਕਰਕੇ ਆਈਏ ਫਿਰ ਆਪਾਂ।
ਹਾਂ ਹਾਂ ਹਾਂ, ਕੰਮ ਸ਼ੁਰੂ ਕਰੀਏ ਜੀ, ਨੇੜੇ ਹੀ ਆ ਸਾਰਾ।
ਹਾਂ ਹਾਂ, ਕੰਮ ਸ਼ੁਰੂ ਕਰੀਏ ਫਿਰ ਆਪਾਂ। ਹਾਂ ਹਾਂ ਹਾਂ, ਚੱਲੀਏ ਫਿਰ ਜਾ ਕੇ। ਹਾਂ ਹਾਂ, ਚਲੋ ਆ ਜਾਓ ਫਿਰ, ਚੱਲੀਏ।
ਚਲੋ ਜੀ, ਆਪਾਂ ਚੱਲਦੇ ਹਾਂ। ਚਲੋ।
ਆ ਜਾਓ, ਆ ਜਾਓ।
ਹਾਂ, ਹੁਣ ਆਪਾਂ ਕੰਮ ਪੱਕਾ ਕਰਾਂ ਹੀ ਆਉਣਾ ਕੰਮ ਅੱਜ ਆਪਾਂ ਤਾਂ ਨਾ।
ਹਾਂ ਹਾਂ, ਅੱਜ ਤਾਂ ਆਪਾਂ ਕਰੀ ਜਾਵਾਂਗੇ ਜੀ ਫਿਰ ਬੰਦੇ ਕਰੇ ਹੋਣੇ ਵਧੀਆ।
ਹਾਂ ਹਾਂ ਹਾਂ, ਚਾਰ ਪੰਜ ਬੰਦੇ ਹੋਣ, ਵਧੀਆ ਕਰਾਂਗੇ।
ਹਾਂ ਹਾਂ, ਵਧੀਆ ਬੰਦੇ ਜੀ, ਚਾਰ ਪੰਜ ਬੰਦੇ
ਬੰਦੇ ਵਧੀਆ ਜੀ ਹੁਣ।
ਪੂਰੇ ਵਧੀਆ ਬੰਦੇ ਆ ਜੀ, ਤਸੱਲੀ ਵਾਲੇ ਬੰਦੇ ਆਪਣੇ, ਉਹੀ ਤਾਂ ਕੰਮ ਕਰਦੇ ਰਹੇ ਆ।
ਕੋਈ ਲਾਂਬਾ ਲੰਬਾ ਨਾ ਜੇ।
ਨਹੀਂ ਨਹੀਂ, ਲਾਂਭੇ ਵਾਲੀ ਕੋਈ ਗੱਲ ਹੀ ਨਹੀਂ ਜੀ।
ਆਪਾਂ ਦਿਹਾੜੀ ਥੋੜੀ ਦੇਣੀ ਉਹਨਾਂ ਨੂੰ।
ਹਾਂ ਹਾਂ, ਦਿਹਾੜੀ ਤਾਂ ਆਪਾਂ ਦੇਖ ਕੇ ਗੱਲ ਕਰ ਲਾਂਗੇ, ਜਿੰਨੀ ਚੱਲਦੀ ਹੋਈ ਉਨੀ ਤਾਂ ਦੇਣੀ ਪਊ ਜੀ।
ਹਾਂ ਹਾਂ, ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦੇ?
ਨਹੀਂ ਨਹੀਂ, ਨਸ਼ਾ ਪੱਤਾ ਕੋਈ ਨਹੀਂ ਕਰਦੀ ਜੀ।
ਹਾਂ ਹਾਂ, ਨਸ਼ਾ ਪੱਤਾ ਨਾ ਕਰਦੇ ਹੁਣ ਬਸ।
ਨਹੀਂ ਨਹੀਂ,
ਹਾਂ, ਉਹ ਗਰਮੀ ਵਾਲੀ ਹੈ।
ਗਰਮੀ ਤੁਹਾਨੂੰ ਆਖਿਆ ਜੀ, ਗੱਡੀ ਕੱਢ ਰਹੇ ਨੇ ਜੀ।
ਉਹ ਕੀ ਕਰ ਗਏ, ਤੇਲ ਹੀ ਵਾਲਾ ਮਹਿੰਗਾ ਹੋਇਆ ਪਿਆ।
ਤੇਲ ਤਾਂ ਮਹਿੰਗਾ ਹੋਈ ਪਿਆ ਜੀ, ਫਿਰ ਗੱਡੀ ਤੇ ਆਉਣਾ ਸੀ, ਗਰਮੀ ਤਾਂ ਹੀ ਹੈ ਜੀ ਬਾਹਰ।
ਹਾਂ ਹਾਂ, ਧੁੱਪ ਜੀ ਵਾਲੀ ਚੱਲਣੇ।
ਧੁੱਪ ਤਾਂ ਹੀ ਚੱਲਦਾ ਜੀ ਕੰਮ ਫਿਰ।
ਹੋ ਕਿੰਨੀ ਕੁ ਦੂਰ ਹੈ ਜੇ?
ਆ ਬਸ ਆ ਗਈ ਜੀ, ਉਹ ਬੰਦੇ ਬੈਠੇ।
ਛਤਰੀ ਨੇੜੇ ਰੱਖਣਾ, ਧੁੱਪ ਜੀ ਵਾਲੀ ਲੱਗਦੀ ਹੈ।
ਨਾ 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 ਜੀ, ਨੇੜੇ ਰੱਖ ਲੈ।
ਤੂੰ ਤਾਂ ਆਪਦੇ ਉੱਤੇ ਗਲੀ ਬੈਠਾ ਲਈ।
ਕੋਈ ਨਹੀਂ ਕੋਈ ਨਹੀਂ ਜੀ, ਸਾਨੂੰ ਵੀ ਫਿਰ ਧੁੱਪ ਤਾਂ ਲੱਗਦੀ ਹੈ।
ਹਾਂ, ਕਿੰਨੀ ਕੁ ਦੂਰ ਆ ਹੋਰ ਬਸ?
ਬਸ ਆ ਗਈ, ਆ ਗਏ, ਆ ਗਏ।
ਚਲੋ ਚਲੋ, ਆ ਜਾਓ।
ਮੇਰੇ ਸਾਲੇ ਦਾ ਦੀਵਾਲੀ ਜੀ ਵੀ ਨੇੜੇ ਆਉਂਦੀ ਜਾਂਦੀ ਆ, ਦੁਸਹਿਰਾ, ਤੇ ਭੈਣ ਨੇ ਜਵਾਕ ਜੇ ਹੁਣ ਪੈਸੇ ਪੂਸੀ ਹੈ ਨਹੀਂ ਯਾਰ ਘਰੇ, ਜਵਾਕ ਜੀ ਵੀ ਮੰਗਦੇ ਆ।
ਕੰਮ ਹੀ ਨਹੀਂ ਆਉਂਦਾ ਯਾਰ ਕੋਈ, ਕੀ ਕਰੀਏ ਐਵੇਂ ਬਸ ਉਹੀ ਬੈਠੇ ਆ ਯਾਰ ਇੱਥੇ ਆ ਕੇ।
ਕੰਮ ਯਾਰ, ਕੰਮ ਭੈਣ ਨੇ ਕੰਮ ਹੀ ਹੈ ਨਹੀਂਗਾ ਕੋਈ। ਕੰਮ ਜੇ ਕੋਈ ਮਿਸਤਰੀ ਨਾਲ ਜਾਂਦਾ ਤੇ ਕੰਮ ਬਾਹਲਾ ਕਰਾਉਂਦੇ, ਆਪਾਂ ਤੋਂ ਇੰਨਾ ਹੁੰਦਾ ਹੀ ਨਹੀਂ।
ਕੋਈ ਕੰਮ ਨਾ ਹੋਵੇ ਆਪਾਂ ਤੋਂ, ਨਾ ਕੰਮ ਆਵੇ ਯਾਰ, ਕੰਮ ਔਖਾ ਯਾਰ ਆਪਣਾ।
ਹੋਰ ਬਾਹਲਾ ਕੰਮ ਉਹ ਆ।
ਜਰਦਾ ਹੀ ਬਣਾ ਲਾ ਪੂਰਾ।
ਜਰਦਾ ਤਾਂ ਬੀੜੀ ਤਾਂ ਨਹੀਂ ਪੀਣੀ?
ਬਾਬਾ ਜਰਦਾ ਬਣਾ ਲਾ।
ਜਰਦਾ ਤਾਂ ਬਣਾ ਲੈਂਦੇ ਆ, ਨਵਾਂ ਪੁੜੀ ਲੈ ਕੇ ਆਇਆ ਮੈਂ ਆਉਂਦੀ।
ਕੀ ਕਰੀਏ, ਇਹ ਵੀ ਮਹਿੰਗੀ ਹੋ ਗਈ ਭੈਣ ਨੇ ਦੀ।
ਇਹ ਵੀ ਭੈਣ ਪੰਜਾਂ ਦੀ ਪਤਾ ਨੀ ਦਸਾਂ ਦੀ ਦਿੰਦੇ ਆ ਇਹ ਵੀ।
ਇਹ ਦਸਾਂ ਦੀ ਦਿੰਦੇ ਆ, ਦਸਾਂ ਦੀ ਦਿੰਦੇ ਆ ਭੈਣ ਨੇ। ਔਖਾ ਯਾਰ, ਬਣਾ ਸਮਾਰ ਕੇ ਬਣਾ ਲਈ ਹੁਣ।
ਜਮਾ ਮੈਂ ਕਿਹਾ ਖੜਿਆ ਕਲੀ ਕੱਢਣ ਦੇ।
ਵਾਹ ਵਾਹ ਲਾ ਲਈ।
ਇਹ ਭੈਣ ਲੜਾ ਨੇ ਬੜੀ ਮਹਿੰਗੀ ਕਰਤਾ ਸ਼ਿੰਗਾਰ।
ਉਹ ਕੰਜੂਸੀ ਜੀ ਨਾ ਕਰੀ ਜਾਈ ਹੁਣ।
ਨਿਕਲਿਆ ਭੈਣ ਓਏ, ਇਹਦੇ ਨਾਲ ਵੀ 10 ਦਿਨ ਚਲਾਉਣੇ ਹੁੰਦੇ ਆ, ਫੇਰ ਹੀ ਕੰਮ ਚੱਲਦਾ।
ਓਏ ਕੋਈ ਨਹੀਂ, ਹੋ ਜੂ ਹੱਲ, ਇਹੋ ਜਿਹਾ ਤਾਂ ਹੱਲ ਹੋ ਹੀ ਜਾਂਦਾ ਹੁੰਦਾ।
ਓਏ ਇਹ ਜਿਹਾ ਵੀ ਕਾਹਦਾ ਹੁੰਦਾ।
ਕੋਈ ਨਹੀਂ ਕੋਈ ਨਹੀਂ, ਬਣਾ ਲਾ।
ਤੂੰ ਵੀ ਲਿਆਇਆ ਕਰ ਭੈਣ, ਮੈਥੋਂ ਲਾਈ ਜਾਂਦਾ ਗਾ।
ਮੈਂ ਲਿਆਉਣਾ ਤਾਂ ਹੁੰਨਾ ਯਾਰ।
ਕਿੱਦੇ ਲਿਆਂਦਾ ਤੂੰ ਤਾਂ ਮੈਥੋਂ ਲਾਉਣਾ, ਜਿੰਨੇ ਵਾਰੀ ਵੀ ਲਾਣਿਆ।
ਬੀੜੀ ਪੀਣੀ ਆ ਮੈਥੋਂ ਪੀ ਲਈ, ਬੀੜੀ ਮੈਥੋਂ ਪੀ ਲਈ।
ਬੀੜੀ ਨਹੀਂ, ਮੈਂ ਬੀੜੀ ਪੀ ਕੇ ਰਾਜੀ ਨਹੀਂ, ਮੈਂ ਜਰਦਾ ਲਾਉਣਾ ਹੁੰਨਾ।
ਉਹ ਲੈ, ਉਹ ਫਿਰ ਮੈਂ ਵੀ ਇਹੀ ਲਾਉਣਾ ਹੁੰਨਾ।
ਲਾਲਾ ਤੇ ਫਿਰ ਕੰਮ ਦਾ ਹੁਣ ਭਾਵੇਂ ਨਾ ਕੋਈ ਆਉਂਦਾ ਨਹੀਂ, ਇੱਥੇ ਬੈਠੇ ਨੂੰ ਸਾਰਾ ਦੁਪਹਿਰਾ ਕੱਢਣਾ ਪੈਂਦਾ।
ਯਾਰ ਹੁਣ ਕੀ ਕਰੀਏ, ਆ ਜੂਗਾ ਕੋਈ ਬੌੜ ਜੂਗਾ, ਲੈ ਜੂਗਾ, ਨਹੀਂ ਫਿਰ ਹੱਥ ਨੇ ਕੁੱਟ ਤਾਂ ਖਾਣੀ ਆ ਘਰੇ ਜਾ ਕੇ।
ਉਹ ਕਿਹੜਾ ਭਾਵੇਂ ਘਰੇ ਵੀ ਸ਼ਰਮ ਆਉਂਦੀ ਜਾਂਦੇ ਨੂੰ।
ਮੇਰੇ ਤਾਂ ਬੇਲਨੇ ਪੈਂਦੇ ਐ ਜਵਾਕ, ਉਧਰੋਂ ਜਵਾਕ ਚੁੰਬੜ ਜਾਂਦੇ ਆ ਜਾਂਦੇ ਨੂੰ।
ਤਾਂ ਅਸੀਂ ਲਿਆਉਂਦਾ ਭਾਵੇਂ ਇੱਥੇ ਬਿੱਲ, ਤਾਂ ਅਸੀਂ ਕੁੱਟ ਲੈਂਦੇ।
ਤਾਂ ਅਸੀਂ ਲਿਆਵਾਂ, ਕੱਲ ਨੂੰ ਲਿਆਵਾਂਗੇ ਯਾਰ, ਯਾਦ ਨਹੀਂ ਆਈ ਅੱਜ।
ਹਾਂ, ਲੈ ਗਏ।
ਆਹਾ, ਮੈਨੂੰ ਤਾਂ ਲੱਗਦਾ ਨਹੀਂ ਕੰਮ ਜਾ ਇਹ।
ਹਾਂ, ਨਹੀਂ ਨਹੀਂ, ਕੰਮ ਪੂਰਾ ਕਰਦੇ ਜੀ।
ਮੈਨੂੰ ਤਾਂ ਲੱਗਦਾ ਨਹੀਂ ਕੰਮ ਜਾ ਇਹ।
ਨਹੀਂ ਨਹੀਂ, ਪੂਰਾ ਕੰਮ ਕਰਨਗੇ। ਹਾਂ ਬਾਈ, ਹੈਗਾ ਕੋਈ ਕੰਮ ਧੰਦਾ? ਵਿਹਲੇ ਬੈਠੇ ਹੋ?
ਕੰਮ ਧੰਦਾ ਕਿੱਥੇ ਆ ਜੀ? ਇਹ ਕੰਮ ਧੰਦਾ ਹੁੰਦਾ ਸੀ ਇੱਥੇ ਬਹਿੰਦੇ?
ਅੱਛਾ,
ਕੰਮ ਧੰਦਾ ਹੈ ਹੀ ਨਹੀਂ ਜੀ ਕੋਈ।
ਤੁਸੀਂ ਦੱਸੋ।
ਜੇ ਕੰਮ ਦੇ ਦਈਏ ਫਿਰ?
ਕੰਮ ਹਾਂ, ਇਹਦਾ ਕੰਮ ਹੀ ਭਾਲਦੇ ਆ ਜੀ, ਕੰਮ ਹੋਵੇ ਕੋਈ।
ਤੇ ਐਂ ਕਰੋ ਫਿਰ, ਆਹ ਲਾਲਾ ਜੀ ਆਪਣੇ ਰਾਮਲੀਲਾ ਦੇ ਪ੍ਰਧਾਨ ਆ।
ਹਾਂਜੀ, ਦੱਸੋ। ਅੱਛਾ ਜੀ, ਅੱਛਾ।
ਅੱਛਾ ਜੀ, ਇਹ ਨੇ ਪ੍ਰਧਾਨ ਐਤਕੀ ਹੈ ਜੀ?
ਹਾਂਜੀ ਹਾਂਜੀ, ਇਹ ਨੇ ਐਤਕੀ ਪ੍ਰਧਾਨ।
ਠੀਕ ਹੈ ਜੀ।
ਤੇ ਇਹਨਾਂ ਦਾ ਆਪਾਂ ਉਹ ਕਰਨਾ, ਰਾਵਣ ਰੂਵਣ ਬਣਾਉਣਾ ਹੈ।
ਰਾਵਣ ਬਣਾਉਣਾ ਆਪਣਾ ਆਪਣਾ।
ਹਾਂਜੀ ਹਾਂਜੀ।
ਅੱਛਾ ਜੀ।
ਤੇ ਦੇਖੋ ਫਿਰ।
ਫਿਰ ਤਾਂ ਜੀ ਕੰਮ ਖਾਸੇ ਦਿਨਾਂ ਦਾ ਹੋਊਗਾ।
ਹਾਂਜੀ, ਲੱਗ ਜਾਣਗੇ 10 ਕਰਨ ਤਾਂ ਲੱਗ ਹੀ ਜਾਣਗੇ।
ਹਾਂ, ਬਣਾ ਦਿਆਂ ਜੀ, ਕੋਈ ਗੱਲ ਨਹੀਂ, ਬਣਾ ਦਿਆਂਗੇ।
ਬਣਾ ਦਿਆਂਗੇ, ਕੋਈ ਗੱਲ ਨਹੀਂ।
ਤੇ ਦਿਹਾੜੀ ਦੂੜੀ ਜੀ?
ਦਿਹਾੜੀ ਤਾਂ ਜੀ ਆਮ ਹੀ ਚੱਲਦਾ ਹੀ ਆ ਜੀ, 300 ਰੁਪਈਆ ਸਾਡਾ।
ਨਹੀਂ, ਫਿਰ ਆਪਾਂ ਤਾਂ 200 ਦਿੰਦੇ ਆ, 200 ਦੇਵਾਂਗੇ ਆਪਾਂ ਤਾਂ।
200 ਦੇਖ ਲਓ ਜੀ, ਘਟਾ ਲਓ।
ਨਹੀਂ, 200 ਤਾਂ ਬਾਹਲਾ ਘੱਟ ਹੈ ਜੀ, 200
ਨਹੀਂ, ਸਾਡੇ
ਬਾਹਲਾ ਥੋੜਾ ਜੀ।
ਕਿੱਥੇ, ਮਹਿੰਗਾਈ ਹੈ
ਕਰਦੇ ਆ ਜੀ ਮੁੰਡੇ ਕੰਮ 200 ਤੇ ਕਰਦੇ ਸਾਰੇ ਜੀ।
ਨਹੀਂ, 200 ਤਾਂ ਬਣਦਾ ਹੀ ਕੁਛ ਨਹੀਂਗਾ ਜੀ, ਮਹਿੰਗਾਈ ਬਾਹਲੀ ਹੋ ਗਈ।
ਜੀ ਹੁਣ, ਮਹਿੰਗਾਈ ਆ, ਤੁਹਾਨੂੰ ਪਤਾ ਹੁਣ।
ਲਾਲਾ ਜੀ ਆਪਾਂ ਇਹ ਕਰਦੇ ਆ, 250 ਤੇ ਕਰ ਦਿੰਦੇ ਆ।
ਨਹੀਂ, 250 ਬਾਹਲਾ ਹੈ, ਆਪਾਂ 200 ਦਿੰਦੇ ਆ, ਸਾਰਿਆਂ ਨੂੰ 200 ਦੇਵਾਂਗੇ।
ਨਹੀਂ ਨਹੀਂ ਨਹੀਂ,
250 ਤਾਂ ਹੀ ਫਿਰ ਕਰਨਾ ਪਊ, ਮਹਿੰਗਾਈ ਹੋ ਗਈ, ਇਹ ਨਹੀਂ ਮੰਨਦੇ।
ਚਲੋ ਦੇਖ ਲਓ ਫਿਰ, ਕਰ ਲਓ ਇਹ ਮਾਨਾ।
ਘੱਟ ਹੈ ਜੀ, 250 ਕਰ ਲਓ ਚੱਲ।
250 ਤੇ ਕਿਵੇਂ ਆ ਜੀ?
ਦੇਖ ਲਾ, 250 ਦੇ ਪੈ ਜੂ ਪੜਦਾ ਆਪਾਂ ਨੂੰ।
250 ਚੱਲ, ਇਹ ਆਪਣੇ ਕੋਲੇ ਪੁਰਾਣੇ ਆਉਂਦੇ ਆ, ਆਪਣੇ ਕੰਮ ਜਾਣ ਪਛਾਣ ਆ, ਤਾਂ ਕਰਕੇ ਕਰ ਲੈਂਦੇ ਆ ਚਲੋ।
ਚਲ ਹਾਂ, ਐਂ ਕਰਕੇ ਅਸੀਂ ਵੀ ਇਹ ਸਾਡੇ ਕੋਲੇ ਤੁਸੀਂ ਆਉਣੇ ਹੋ ਪਹਿਲਾਂ ਤੋਂ, ਐਂ ਕਰ ਲਓ ਤੁਸੀਂ।
ਤੇ ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦੇ?
ਚੱਲ ਫਿਰ ਲਾਲਾ ਜੀ।
ਨਾ ਨਾ ਜੀ, ਨਸ਼ਾ ਪੱਤਾ ਆਪਣਾ ਕੋਈ ਨਹੀਂ ਗਾ, ਕੋਈ ਬੈਰ ਨਹੀਂ।
ਹਾਂ, ਨਸ਼ਾ ਪੱਤਾ ਹੈਗਾ, ਕੋਈ ਲਾਂਭੇ ਵਾਲਾ ਕੰਮ ਨਾ ਹੋਵੇ।
ਨਹੀਂ ਨਹੀਂ, ਮੈਂ
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ।
ਤੇ ਨਾਂ ਲਿਖਾ ਦਿਓ ਜੀ, ਕਿਹੜੇ ਕਿਹੜੇ ਫਿਰ ਤੁਹਾਡੇ?
ਨਾਂ
ਹਾਂ, ਨਾਲ
ਲਿਖ ਲਓ ਜੀ ਨਾ।
ਲਿਖ ਲਓ ਜੀ ਮੇਰਾ ਜੈਲਾ ਸਿੰਘ ਜੀ।
ਠੀਕ ਹੈ।
ਮੇਰਾ ਤੇਜਾ ਸਿੰਘ ਜੀ।
ਠੀਕ ਆ।
ਇੱਕ ਸਾਡੇ ਨਾਲ ਹੋਰ ਆਊਗਾ ਜੀ ਮੱਘਰ ਸਿੰਘ, ਉਹਦਾ ਵੀ ਲਿਖ ਲਓ, ਕੱਲ ਨੂੰ ਆ ਜਾਓ।
ਹਾਂ, ਕੱਲ ਨੂੰ ਆਊਗਾ
ਠੀਕ।
ਉਹ ਵੀ ਤਾਂ ਨਹੀਂ ਕਰਦਾ ਕੋਈ ਨਸ਼ਾ ਪੱਤਾ?
ਜੀ ਫਿਰ।
ਨਹੀਂ ਨਹੀਂ ਜੀ, ਨਸ਼ਾ ਪੱਤਾ ਤਾਂ ਕੋਈ ਨਹੀਂ ਸਾਡੇ ਚੋਂ ਕੋਈ ਨਹੀਂ ਕਰਦਾ।
ਹਾਂ, ਨਸ਼ਾ ਪੱਤਾ ਨਾ ਕਰਦਾ ਹੋਵੇ ਕੋਈ।
250 ਫਿਰ ਪੱਕਾ ਉਹ ਕਰ ਲਿਓ।
ਨਹੀਂ ਨਹੀਂ, ਨਸ਼ਾ। ਹਾਂ ਹਾਂ ਜੀ, 250 ਦੇ ਆ ਜਾਣਗੇ ਕੱਲ ਨੂੰ।
ਹਾਂ, 250 ਰੁਪਈਆ।
ਬਸ ਠੀਕ।
ਕੱਲ ਤੋਂ ਆ ਜਾਂਗੇ ਜੀ।
ਕੱਲ ਤੋਂ ਆ ਜਾਓ ਫਿਰ।
ਕੰਮ ਅਸੀਂ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਕਰਦੇ।
ਹਾਂ ਜੀ।
ਠੀਕ ਆ, ਕੋਈ ਨਹੀਂ,
ਕੋਈ ਗੱਲ ਨਹੀਂ, ਮੈਂ ਕੱਲ ਤੋਂ ਆ ਜਾਓ ਬਸ।
ਹਾਂ, ਆ ਜਾਂਗੇ ਜੀ, ਕੋਈ ਠੀਕ ਹੈ ਜੀ, ਚਲੋ ਠੀਕ ਹੈ ਜੀ।
ਚਲੋ ਜੀ ਫਿਰ ਬਹੁਤ ਆ।
ਦੇਖੋ ਮੈਂ ਵੀ ਪ੍ਰਧਾਨਗੀ ਦਾ ਕੰਮ ਹੈ, ਲਾ ਰੱਖ ਦਿਓ ਪੂਰੀ।
ਹਾਂ ਹਾਂ ਜੀ, ਰਾਵਣ ਇਹ ਜਿਹਾ ਬਣਾਵਾਂਗੇ, ਤੁਸੀਂ ਯਾਦ ਰੱਖੋਗੇ, ਸਾਰੀ ਆਪਣਾ ਸ਼ਹਿਰ ਯਾਦ ਕਰੂ ਤੁਹਾਨੂੰ।
ਹਾਂ ਹਾਂ ਹਾਂ, ਬਹੁਤ ਵਧੀਆ ਜੀ, ਬਹੁਤ ਉੱਚਾ ਰਾਵਣ ਬਣਾ ਕੇ
ਹਾਂ ਹਾਂ, ਬੱਲੇ ਬੱਲੇ ਕਰਾ ਦਿਓ।
ਬੱਲੇ ਬੱਲੇ ਕਰਾ ਦਿਓ
ਦੇਵਾਂਗੇ ਜੀ, ਬਹੁਤ
ਹਾਂ ਹਾਂ ਜੀ, ਬਣਾ
ਐਤਕੀ ਪੂਰੀ।
ਵਧੀਆ।
ਨਾ ਨਾ, ਕੋਈ ਗੱਲ ਨਹੀਂ, ਮੈਂ ਤੁਸੀਂ ਫਿਕਰ ਹੀ ਨਾ ਕਰੋ ਜੀ, ਇਹ ਜਿਹਾ ਰਾਵਣ
ਹਾਂ, ਬੱਲੇ ਬੱਲੇ ਕਰਾ ਦਿਓ।
ਬਸ ਠੀਕ ਆ, ਕੱਲ
ਬਣਾਵਾਂਗੇ ਜੀ, ਯਾਦ
ਚਲੋ ਕੱਲ ਨੂੰ ਆਓ ਤੇ ਆ ਜਾਓ।
ਨੂੰ ਆ ਜਾਇਓ ਫਿਰ ਪੱਕਾ।
ਆ ਜਾਂਗੇ ਜੀ।
ਨੇੜੇ ਤੇੜੇ ਕਿਸੇ ਸ਼ਹਿਰ 'ਚ ਬਣਿਆ ਨਹੀਂ ਹੋਣਾ, ਇਹੋ ਜਿਹਾ ਰਾਵਣ
ਬਸ
ਹਾਂ ਜੀ, ਹਾਂ, ਬੰਦੇ
ਬਣਾਵਾਂਗੇ।
ਠੀਕ ਹੈ, ਠੀਕ।
ਸਾਡੇ ਬਹੁਤ ਕੰਮ ਵਾਲੇ ਆ ਜੀ।
ਬਸ ਕੱਲ ਨੂੰ ਆ ਜਾਇਓ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ।
ਕੀ ਗੱਲ ਫਿਰ, ਆਏ ਨਹੀਂ? 8:05 ਹੋ ਗਏ।
ਕੋਈ ਨਹੀਂ ਜੀ, ਆ ਜਾਣਗੇ, ਹੌਲੀ ਹੌਲੀ ਆ ਜਾਣਗੇ, ਕੋਈ ਨਹੀਂ।
ਟਾਈਮ ਬਾਬਾ ਹੋ ਗਿਆ।
ਟਾਈਮ ਤਾਂ ਉੱਤੇ ਕਰ ਗਏ ਹੂੰ, ਚੱਲ ਕੋਈ ਨਹੀਂ, ਆ ਜਾਣਗੇ।
ਉਹ ਤਾਂ ਦਿਹਾੜੀ ਵੀ ਕਹਿੰਦੇ 300 ਲਵਾਂਗੇ।
ਹਾਂ ਚੱਲ ਦੇਣੇ ਆ ਜੀ, ਆਉਂਦੇ ਹੀ ਹੋਣਗੇ।
ਹਾਂ, ਪਰ ਦਿਹਾੜੀ ਪੂਰੀ ਦੀ ਜਾਣਾ, ਹਜੇ ਤੱਕ ਆਏ ਵੀ ਨਹੀਂ, 8:05 ਹੋ ਗਏ।
ਹਾਂ, ਦਿਹਾੜੀ ਵੀ ਆਪਾਂ 250 ਕਰਿਆ ਏ।
ਹਾਂ, ਤੇ ਕਿਆ ਜਾਉਂਦੇ ਤਾਂ
ਚੱਲ ਦੇਣੇ ਆ, ਮੈਨੂੰ ਤਾਂ ਲੱਗਦਾ ਜੀ ਹੋ ਆਉਂਦੇ ਆ।
ਆਉਂਦੇ ਆ, ਚੱਲ ਆ ਜਾਂਦੇ ਕੋਈ ਨਾ ਫਿਰ।
ਹਾਂਜੀ ਹਾਂਜੀ।
ਕਿਉਂ, ਆਉਂਦੇ ਆ?
ਹਾਂ ਹਾਂ, ਆ ਗਏ।
ਬਾਹਲਾ ਲੇਟ ਆਉਂਦੇ ਆ।
ਹਾਂਜੀ, ਬੜਾ ਲੇਟ ਹੋ ਗਏ ਅੱਜ। ਇਹਨਾਂ ਨੂੰ ਕਹਾਂਗੇ ਜਾਂਦੇ ਹੋਏ ਤਾੜ ਕੇ ਜਾਵਾਂਗੇ ਇਹਨਾਂ ਨੂੰ ਮਾੜਾ ਜਿਹਾ।
ਹਾਂ ਹਾਂ, ਆਪਾਂ ਦਿਹਾੜੀ ਨਹੀਂ, ਫਿਰ ਆਪਾਂ 200 ਦੇਵਾਂਗੇ, ਇਹਨਾਂ ਦੇ ਕੰਮ ਲੱਗਣੇ ਆ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਜੀ?
ਠੀਕ ਹੋ ਜੀ?
ਬਾਹਲਾ ਲੇਟ ਆਇਆ ਕਾਕਾ, ਕੀ ਗੱਲ ਆ?
ਲੇਟ ਜੀ, ਫਿਰ ਤੁਰ ਕੇ ਆਏ ਆ ਜੀ, ਲੇਟ ਤਾਂ ਹੋ ਹੀ ਜਾਂਦੇ ਆ ਜੀ।
ਬਸ ਤੁਰ ਕੇ ਆਏ ਆ ਜੀ, ਸਾਡੇ ਕੋਲੇ ਕਿਹੜਾ ਗੱਡੀ ਆ ਜੀ ਤੁਹਾਡੇ ਵਾਂਗੂ।
ਨਹੀਂ ਨਹੀਂ, ਫਿਰ ਉਹ ਤਾਂ ਕਹਿੰਦੇ 300 ਲਵਾਂਗੇ, ਫਿਰ ਤਾਂ 200 ਦੇਵਾਂਗੇ ਇਹਨਾਂ ਦੇ ਕੰਮ।
ਹੌਲੀ ਹੌਲੀ ਆਏ ਆ ਜੀ, ਬਾਟ ਬਹੁਤ ਪੈ ਜਾਂਦੀ ਹੈ ਜੀ।
ਹੋਰ ਜੀ,
ਚਲੋ ਕੋਈ ਗੱਲ ਨਹੀਂ, ਸਮਾਨ ਲਿਆਂਦਾ ਪਿਆ, ਕਰੋ ਤਿਆਰ ਕਰਾਂ ਛੇਤੀ ਨੂੰ।
ਬੱਸ ਤੇ ਆਉਂਦੇ 20 ਰੁਪਏ ਕਿਰਾਇਆ ਜੀ, ਫਿਰ ਸਾਡੀ ਦਿਹਾੜੀ ਚ ਕੀ ਰਹਿ ਗਿਆ ਜੀ?
ਤੁਰ ਕੇ ਆਈਦਾ ਗਾ ਜੀ, ਤਾਂ ਹੀ ਲੇਟ
ਕੀ ਰਹਿ ਜੂਗਾ ਜੀ?
ਚਲੋ ਕੋਈ ਗੱਲ ਨਹੀਂ, ਦੇ
ਹੋ ਗਏ।
ਫਿਰ ਕਰਦੇ ਆ ਜੀ, ਫਿਰ
ਦਿਆਂਗੇ ਤਾਂ ਆ ਕਰੋ ਸਮਾਨ ਲਿਆਂਦਾ ਮੈਂ, ਤਿਆਰ ਕਰੋ ਕਰਾਂ
ਕਰ ਦਿੰਦੇ ਆ ਜੀ, ਕਰ ਦਿੰਦੇ ਆ।
ਕਰਦੇ ਆ, ਕਰਾਂਗੇ
ਕਰਵਾ ਕੇ ਨੂੰ ਦੇਖ ਕੇ ਤਿਆਰ ਕਰਵਾ।
ਚੱਲ ਮੈਂ ਕੋਈ ਨਹੀਂ, ਦੇਣੇ ਆ ਤਿਆਰ ਕਰਾਂਗੇ।
ਕਰਾਂਗੇ ਹੁਣ।
ਸਮਾਨ ਲਿਆਂਦਾ ਪਿਆ, ਕਰ ਦਿੰਦੇ ਆ।
ਹੋਰ ਕਰਾਂਗੇ ਹੁਣ।
ਚਾਹ ਚੂ ਲਿਆਂਦੇ ਜੀ, ਚਾਹ ਚਾਹ ਪੀਵਾਂਗੇ।
ਆ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸਾਰਾ ਕੁਝ ਮਿਲੂ ਤੁਹਾਨੂੰ, ਸਾਰਾ ਕੁਝ ਮਿਲੂ।
ਚਾਚੂ ਤੁਸੀਂ ਕਿਹੜਾ ਕੰਮ ਤਾਂ ਚਲਾਓ ਪਹਿਲਾਂ ਚਾਹ ਮੰਗਦੇ।
ਚਾਹ ਫਿਰ ਚਾਹ ਬਿਨਾਂ ਜੀ ਸਰੀਰ ਜਿਹਾ ਨਹੀਂ ਹੋਣਾ।
ਰੋਟੀ ਦਾ ਹੀ ਖਾਇਆ ਸੀ।
ਕੋਈ ਨਹੀਂ ਕੋਈ ਨਹੀਂ, ਤੁਸੀਂ ਉਹ
ਰੋਟੀ ਤਾਂ ਖਾਏ।
ਨਹੀਂ ਨਹੀਂ, ਸਾਰਾ ਕੁਝ ਮਿਲੂ ਤੁਹਾਨੂੰ, ਕਰਾਂ ਕੰਮ ਸ਼ੁਰੂ ਕਰੋ,
ਚਾਹ ਲਿਆ ਦਿਓ ਜੀ ਸਾਨੂੰ,
ਕੰਮ ਸ਼ੁਰੂ ਕਰੋ।
ਸਟਾਰਟ ਕਰੋ।
ਚਾਹ ਕਰਵਾ ਕੇ ਲਿਆ ਦਿਓ। ਚੱਕ ਓਏ ਸਮਾਨ ਫਿਰ ਕਰ ਸੱਟ ਬਣਾ ਦਿੰਦਾ ਜੀ, ਕੋਈ ਗੱਲ ਨਹੀਂ, ਸਾਨੂੰ ਬਸ ਚਾਹ ਹੀ ਲਿਆ ਦਿਓ, ਕੰਡੇ ਵਾਲੀ ਚਾਹ ਲਿਆ ਦਿਓ, ਕਹਿੰਦਾ ਅਸੀਂ ਬਣਾ
ਹਾਂ, ਸਟਾਰਟ ਕਰੋ ਕੰਮ।
ਕੋਈ ਨਹੀਂ ਕੋਈ ਨਹੀਂ, ਸਾਰਾ ਕੁਝ ਕਰਾਂਗੇ ਤੁਸੀਂ।
ਦਿੰਦੇ ਹਾਂ। ਲੋ ਵੀ ਮੁੰਡੇ, ਲੱਗ ਜਾਓ ਕੰਮ ਤੇ ਓਏ।
ਇਹ ਚਾਹ ਨੂੰ ਕਹਿੰਦੇ ਸੀ ਲਾਲਾ ਜੀ, ਫਿਰ ਇਹਨਾਂ ਨੂੰ ਚਾਹ ਦਾ ਕਹਿੰਦੇ ਆ।
ਚਾਹ ਨੂੰ ਕੀ ਅੱਗੀ ਲੇਟ ਆਏ ਨੇ? ਕੋਈ ਨਾ ਆਖੀ ਜਾਣਗੇ ਚਾਹ ਨੂੰ ਕੀ ਇਹਨਾਂ ਨੂੰ, ਅੱਗੀ ਲੇਟ ਆਏ ਨੇ।
ਚਲੋ ਫਿਰ ਦੇਖ ਲਓ ਜੀ।
ਹਾਂ, ਰਹਿਣ ਦੇ, ਕੋਈ ਨਾ, ਚਾਹ ਦੇਵਾਂਗੇ ਇਹਨਾਂ ਨੂੰ ਹੌਲੀ ਹੌਲੀ।
ਚੱਲ ਠੀਕ ਹੈ ਜੀ, ਠਹਿਰ ਕੇ ਕਰਾਂਗੇ।
ਰੱਬ ਲਾਉਣ ਇਹਨਾਂ ਨੂੰ।
ਹਾਂਜੀ,
ਚਲੋ ਚਲੋ, ਭਰ ਦਿਓ ਸਮਾਨ ਕੇ। ਲਾਲਾ ਜੀ, ਪਟਾਕੇ ਵੀ ਪਾਉਣੇ ਹੋਣਗੇ, ਪਟਾਕੇ ਦੇ ਦਿੰਦੇ ਸਾਨੂੰ।
ਦਿੰਨੇ ਆ, ਦਿੰਨੇ ਆ। ਆ ਫੜਾ ਕੇ ਆਗਾ ਕੈਂ ਕਰਾਂ ਉਹਨੂੰ।
ਆਹ ਫੜੋ ਜੀ ਫਿਰ ਤੁਸੀਂ, ਆ ਮੈਂ ਫੜਾ।
ਹਾਂ, ਮੈਨੂੰ ਫੜਾ ਦੇ, ਆ ਫੜਾਇਆ ਪੜਾਕੇ ਇਹਨਾਂ ਨੂੰ। ਮਾਰ ਕੇ ਪਾ ਲਿਓ, ਆਪਣੀ ਇੱਜ਼ਤ ਦਾ ਸਵਾਲ ਹੈ ਤੀ।
ਲਿਆਓ ਜੀ ਲਿਆਓ।
ਆ ਲਓ, ਪੂਰੇ ਵਧੀਆ ਪਾਇਓ ਚੰਗਾ, ਲਾਲੇ ਨੇ ਆਖਿਆ।
ਕਿਆ ਹੈ, ਕੋਈ ਕੋਈ ਨਹੀਂ ਜੀ, ਕੋਈ ਨਹੀਂ, ਪਾ ਦਿੰਦੇ।
ਹਾਂ ਹਾਂ, ਪ੍ਰਧਾਨਗੀ ਲੈਣੀ ਆ ਅਸੀਂ।
ਹਾਂ, ਕੋਈ ਪੜਾਕੇ ਆ ਲਾਲਾ ਜੀ, ਆ ਕਿ ਪੜਾਕੇ ਨਹੀਂ?
ਲਓ ਲਓ।
ਇਹ ਤਾਂ ਬਾਲੇ ਕਾਂ ਚੱਲਾਂਗੇ, ਤੁਸੀਂ ਪਾ ਕੇ ਦੇਖੋ ਕਰਾਂ ਇਹਨਾਂ ਨੂੰ।
ਇਹ ਤਾਂ ਜੀ ਮਾੜੇ ਆ, ਇਹਨਾਂ ਦਾ ਗੱਲ ਨਹੀਂ ਬਣਨੀ
ਦੇਖ ਲਓ ਫਿਰ,
ਪਾ ਕੇ
ਇੰਨੀ।
ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਦੇਖੋ, ਲਾਲੇ ਦੀ ਦੁਕਾਨ ਤੋਂ ਹੀ ਲਿਆਂਦੇ ਐ।
ਤੁਸੀਂ ਪਾ ਕੇ, ਕੋਈ ਚੱਕਰ ਹੀ ਨਹੀਂ। ਕੋਈ ਹੱਕ ਦੇਖਿਆ ਮਾੜਾ ਜਿਹਾ ਕਿੰਨਾ ਟਾਈਮ ਲਾਉਣਗੇ ਇਹ।
ਚੱਲ ਦੇਖ ਕੇ ਦੇਖ ਆਉਣਾ ਜੀ ਮੈਂ।
ਹਾਂ ਹਾਂ, ਕੋਈ ਹੱਕ ਪਵਾਲਾ ਪੜਾਕੇ ਭੜੂਕੇ।
ਇਹਨਾਂ ਦਾ ਬਈ ਪਤਾ ਹੀ ਜੇਬਾਂ 'ਚ ਪਾਈ ਜਾਂਦੇ ਰਹਿੰਦੇ ਆ ਪਟਾਕੇ, ਕਿ ਜਵਾਕਾਂ ਨੂੰ ਦਵਾਂਗੇ।
ਹਾਂ ਹਾਂ ਹਾਂ, ਆਪਣੀ ਪ੍ਰਧਾਨਗੀ ਦਾ ਸਵਾਲ ਹੈ, ਦੇਖ ਕੇ ਬਣਾਉਣਾ ਮਾੜਾ ਕੋਈ ਹੱਕ।
ਕੋਈ ਨੀ, ਪਟਾਕੇ ਪਟੂਕੇ ਪਾਈ ਜਾਂਦੇ ਹੋ।
ਹਾਂਜੀ ਹਾਂਜੀ, ਪਾ ਦੇ।
ਆ ਦੇਖੋ, ਆ ਪਾਈ ਤਾਂ ਜਾਂਦੇ ਆ 2 ਰੁਪਈਆਂ ਵਾਲੇ ਪੜਾਕੇ ਆ ਸੜੇ।
ਕਿਹੜੇ
ਪਾ ਲਓ ਪਾ ਲਓ,
ਇਹ ਚੱਲਣਗੇ,
ਪੜਾਕੇ ਆ ਇਹ?
ਸੜੇ ਸੁੜੇ ਕੋਈ ਨਹੀਂ, ਇਹ ਪੁਰਾਣੇ ਬਚੇ ਸੀਗੇ ਲਾਲੇ ਦੇ, ਉਹ
ਇਹ ਚੱਲਣਗੇ।
ਆਹ ਜੇਬ ਚ ਪਾ ਦੀ ਚ।
ਹੈ।
ਲਾਲੇ ਦੀ ਤਾਂ ਬੇਇੱਜ਼ਤੀ ਹੁੰਦੀ ਹੁੰਦੀ ਹੈ, ਸਾਡੀ ਵੀ ਕਰਾਉਂਗੇ ਹਾਂ।
ਕੋਈ ਨਹੀਂ ਕੋਈ ਨਹੀਂ, ਜੇਬ ਜੂਬ ਚ ਨਾ ਪਾਇਓ ਪਟਾਕੇ, ਸਾਰੇ ਲਾ ਦਿਓ।
ਨਹੀਂ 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 ਨਹੀਂ,
ਅਸੀਂ ਜੇਲ੍ਹ ਚ ਪਾ ਕੇ ਕੀ ਕਰਾਉਣੇ ਹੈਗੇ ਸੜੇ ਪੜਾਕੇ?
ਇਹ ਚੱਲਦੇ ਨਹੀਂ ਕਰਦੇ, ਨਹੀਂ ਮਿਸ ਨਿਕਲਦੇ ਆ ਇਹ।
ਕੋਈ ਜਾਤਾ ਜਾਂ ਤਾਂ ਬਣਾ ਲਾ ਪੂਰਾ।
ਉਹ ਜਾਂਦਾ ਹੈ ਲਾਲਾ ਜਾਂ ਤਾਂ ਮੈਨੂੰ ਉੱਲਾ ਜਿਹਾ ਕਰ
ਓਲਾ ਜਿਹਾ ਕਰ ਲੈਂਦੇ ਆ ਵੀ ਲਾਲਾ ਜਿਹੜੇ ਜਾਂਦੇ ਹੀ ਨਹੀਂ, ਲਾਲਾ ਜਿਹਾ ਜਾਂਦੇ ਹੀ ਨਹੀਂ ਇੱਥੋਂ।
ਹੁਣ ਬਣਾ ਲੈਂਦੇ ਯਾਰ।
ਮੇਰਾ ਵੀ ਪਾਣੀ ਤਿੰਨਾਂ ਦੀ ਬਣਾ ਵੀ।
ਲੈ ਬਈ, ਲਾਲੇ ਨੂੰ ਨਾ ਪਤਾ ਲੱਗ ਜੇ ਮਾੜਾ ਜਿਹਾ।
ਬੋਲਣਾ ਹੀ
ਉਹਨੂੰ ਕਰ ਲਿਓ।
ਉਹ ਦੇਖ ਮਾ ਮੈਨੂੰ ਐ ਜੱਦਾਂ ਲਾਈ ਜਾਂਦੇ ਉਹ।
ਜਰਦਾ ਲਾਈ ਜਾਂਦੇ?
ਲੱਗਦਾ ਮੈਨੂੰ ਜੱਦਾਂ ਲਾਈ ਜਾਂਦੇ ਉਹ।
ਹਾਂ, ਜਰਦਾ ਲਾਈ ਜਾਂਦੇ ਆ।
ਦੇਖ ਕੇ ਕਮਣਾ।
ਚਲ ਮੈਂ ਕਹਿ ਕੇ ਆਉਣਾ ਉਹਨਾਂ ਨੂੰ। ਜਰਦਾ ਵਾਲੇ ਨੂੰ ਕੀ ਕਹਿ ਕੇ ਲਿਆਂਦਾ ਸੀ?
ਉਹ ਜੀ ਫਿਰ ਕੰਮ ਤੇ ਸਰਦਾ ਨਹੀਂਗਾ।
ਕੰਮ ਤੇ ਸਰਦਾ ਨਹੀਂ। ਇਹ ਐ ਨਹੀਂ ਮੰਨਦੇ, ਤੁਸੀਂ ਆਓ ਮਾੜਾ ਆ।
ਉਹ ਜੀ ਲਾਲੇ ਨੂੰ ਕਾਹਨੂੰ ਸੱਦ ਲਿਆ?
ਨਾ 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 ਕਾਕਾ।
ਨਹੀਂ ਨਹੀਂ, ਤੁਸੀਂ ਕਹੋ ਮਾੜਾ ਆ।
ਲਾ ਲੈਂਦੇ ਯਾਰ,
ਕਾਕਾ ਜੱਦਾਂ ਲਾਈ ਜਾਂਦੇ ਹੋ।
ਇਹ ਤਾਂ ਜੀ ਫਿਰ ਕੰਮ ਤੇ ਹੁਣ ਜੀ ਕੰਮ ਤੇ ਅਸੀਂ ਕੀ ਕਰਗੇ ਜੀ ਫਿਰ?
ਐ ਸਾਨੂੰ ਆਖਿਆ ਜੀ ਵੀ ਨਸ਼ਾ ਪੱਤਾ ਨਾ ਕਰਦਾ ਹੋਵੇ ਬੰਦਾ।
ਐਵੇਂ ਤਾਂ ਕੰਮ ਵੀ ਨਹੀਂ ਹੁੰਦਾ ਜੀ ਫਿਰ, ਔਖਾ ਹੈ ਕੰਮ ਇਹ।
ਕੰਮ ਨਹੀਂ ਹੁੰਦਾ ਜੀ ਐ।
ਨਹੀਂ ਨਹੀਂ, ਸਾਨੂੰ ਸ਼ਾਮ ਨੂੰ ਦੇਣ ਦੇ ਜਾਣ ਵੇਲੇ ਹੱਥ ਨੇ।
ਨਹੀਂ,
ਤੇ ਕੰਮ ਤੇ ਨਹੀਂ ਚੱਲਦਾ
ਨਹੀਂ, ਔਖਾ ਹੈ ਜੀ ਕੰਮ ਇਹ,
ਥੋੜਾ ਜਿਹਾ ਲਾ ਲੈਣ ਦਿਓ ਜੀ ਬਸ ਇੱਕ ਵਾਰੀ।
ਹੁੰਦਾ ਇਹ।
ਕੰਮ ਤਾਂ ਹੁਣ ਕਰਨਾ ਜੀ। ਕੰਮ ਔਖਾ ਹੈ ਜੀ ਇਹ,
ਨਹੀਂ, ਤੁਹਾਨੂੰ ਸ਼ਾਮ ਨੂੰ ਕੰਮ ਕਰਕੇ ਪੂਰਾ ਤੁਹਾਨੂੰ ਸ਼ਾਮ ਨੂੰ ਦੇਣਾ ਹੈ ਕੁਛ।
ਥੋੜਾ ਜਿਹਾ ਲਾ ਲੈਣ ਦਿਓ ਜੀ।
ਦੇਖ ਲਓ ਕੰਮ ਔਖਾ ਹੈ।
ਨਹੀਂ ਨਹੀਂ ਕਾਕਾ, ਇਹ ਕੰਮ ਨਹੀਂ ਚੱਲਦਾ। ਉਹ ਸਿੱਟੋ ਸਿੱਟੋ ਸਿੱਟੋ, ਰਹਿਣ ਦੇ, ਰਹਿਣ ਦੇ, ਸਿੱਟੋ ਸਿੱਟੋ।
ਓਏ ਆ ਕੀ ਕਰਤਾ ਜੀ?
ਉਹ ਆ ਕੀ?
ਨਹੀਂ ਨਹੀਂ ਨਹੀਂ, ਇਹ ਤਾਂ ਸਿੱਟੋ ਸਿੱਟੋ।
ਓਹੋ ਜੀ, ਇਹ ਲਾ ਨੂੰ ਲਾ ਲੈਣ ਦਿੰਦੇ ਜੀ।
ਨਹੀਂ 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 ਨਹੀਂ।
ਇਹ ਤਾਂ ਜਮਾਂ ਹੀ ਤੁਸੀਂ ਕੰਮ ਨਹੀਂ ਹੋਣਾ ਜੀ ਸਾਥੋਂ,
ਨਹੀਂ, ਕੰਮ ਨਹੀਂ ਕਰਦਾ ਹੁਣ ਕਾਕਾ, ਕੰਮ ਕਰਦਾ, ਕੰਮ ਕਰੋ ਤਾਂ ਸ਼ਾਮ ਨੂੰ ਦੇਵਾਂ ਸਾਰਾ ਕੁਛ।
ਇਹਦੇ ਬਿਨਾ ਕੰਮ ਨਹੀਂ ਹੁੰਦਾ ਜੀ।
ਨਹੀਂ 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 ਨਹੀਂ, ਪਰ ਕੰਮ ਕਰੋ ਸਾਰਾ।
ਮੇਰੀ ਗੱਲ ਹੀ ਨਹੀਂ ਸੁਣਦੇ ਸੀ। ਹੁਣ ਲੋਟ ਆਉਣਗੇ, ਆ ਜਾਓ ਬਾਈ ਜੀ। ਮੇਰੀ ਗੱਲ ਹੀ ਨਹੀਂ ਸੁਣਦੇ ਸੀ, ਹੁਣ ਲੋਟ ਆਇਆ।
ਕੰਮ ਲੋਟ ਆਉਂਦਾ ਹੁਣ ਤਾਂ ਜਮੀ ਮਰਵਾਤੀ ਯਾਰ। ਲਾਲਾ ਜਿਹਾ
ਉਹੀ ਗੱਲ।
ਹਾਂ ਬਣਾਤੀ ਗੱਲ। ਲਾ ਲਓ ਲਾ, ਹੁਣ ਵੀ ਨਾ ਪਤਾ ਲੱਗ ਜੇ। ਚਲੋ ਚਲੋ ਚਲੋ।
ਹਾਂ ਠੀਕ ਹੈ, ਠੀਕ ਹੈ,
ਚਲੋ ਕੋਈ ਗੱਲ ਨਹੀਂ, ਚਾਹ ਮੰਗਾ ਦਿਓ ਜੀ। ਤੁਹਾਡੀ ਤੜਕੇ ਦੀ ਚਾਹ ਨਹੀਂ ਆਈ ਜੀ ਹਜੇ।
ਦੇਖੋ ਠੀਕ ਹੈ ਜੀ।
ਆਉਂਦੇ ਆਉਂਦੇ, ਮੰਗਾਉਣੇ ਮੰਗਾਉਣੇ।
ਆਉਂਦੀ ਆਉਂਦੀ ਆ, ਤੁਸੀਂ ਕੰਮ ਕਰੋ, ਕੰਮ ਕਰੋ।
ਕੀ ਆਉਂਦੀ ਹੈ ਜੀ? ਚਾਹ ਨਹੀਂ ਆਈ। ਜਦੋਂ ਰਾਵਣ ਬਣ ਗਿਆ ਉਦੋਂ ਲੈ ਕੇ ਦਿਓਗੇ?
ਉਹ ਕੰਮ ਤਾਂ ਕਰ ਲੋ, ਚਾਹ ਆ ਜੂਗੀ।
ਕੰਮ ਤਾਂ ਹੋਈ ਜਾਂਦਾ ਜੀ, ਚਾਹ ਲਿਆ ਕੇ ਦਿਓ ਸਾਨੂੰ, ਫਿਰ ਅਸੀਂ ਵੀ ਉਹ ਆਏ ਆ, ਕੰਮ ਫੇਰ ਕਰਾਂਗੇ। ਲਓ ਲਾਲਾ ਜੀ, ਫਿਰ ਇਹ ਤਾਂ ਕਰਤਾ ਤਿਆਰ, ਹੁਣ ਤਾਂ ਚਾਹ ਲਿਆ ਦਿੰਦੇ ਸਾਡੀ।
ਚਾਹ ਮੰਗਾਈ ਨਹੀਂ
ਨਾਲੇ ਸਾਡੀ ਦਿਹਾੜੀ ਲਿਆ ਦਿਓ ਜੀ।
ਉਹ ਚਾਹ ਮੰਗਾਈ ਸੀਗੀ ਜੀ, ਉਹ ਕੋਲੇ ਜਾ ਕੇ ਲਿਆਉਣੀ ਪਊ, ਆਈ ਨਹੀਂ ਉਹ।
ਤਾਂ ਫਿਰ ਆਪ ਤਾਂ ਤਿਆਰ ਹੋ ਗਿਆ, ਆਪਾਂ ਚਾਹ ਮੰਗਾ ਲੈ ਉਹਨੇ।
ਭਾਣਾ ਲਾਲੇ ਨੇ ਤਾਂ ਮਾਰਤੇ ਓਏ।
ਉਹ ਮੱਚ ਗਿਆ ਬੀੜੀ ਪੀ, ਉਹਦਾ ਬੀੜੀ ਪੀਤੀ ਹੋਈ ਤਾਂ ਜਮੀ ਨਹੀਂ।
ਓਏ ਓ ਜਮੀ ਬਰਬਾਦ ਕਰ ਕੇ ਓਏ।
ਓਏ
ਪ੍ਰਧਾਨਗੀ ਤਾਂ ਹੁਣ ਜੀ ਗਈ, ਚਲੋ ਕੋਈ ਨਹੀਂ।
ਸਾਰਾ ਕੁਝ ਖਰਾਬ ਕਰਕੇ ਮੈਂ ਤੈਨੂੰ ਆਖਿਆ ਸੀ ਇਹ ਨਸ਼ਾ ਕਰਦਾ ਰਹਿਣ ਦੇ ਤੂੰ, ਇਹਨਾਂ ਨੂੰ ਉਹ ਕਰਨ ਨੂੰ।
ਉਹ ਨਸ਼ਾ ਕੀ ਪਤਾ ਸੀ ਆਪਾਂ ਨੂੰ ਤਾਂ ਕਹਿੰਦੇ ਅਸੀਂ ਤਾਂ ਕੁਛ ਕਰਦੀ ਨਹੀਂ।
ਆਪਣੇ ਬਾਲੇ ਖੇ ਕਰਕੇ ਜਮੀ ਬੇਇੱਜ਼ਤੀ ਹੋ ਗਈ ਆਪਣੇ ਤਾਂ।
ਕੋਈ ਨਹੀਂ ਜੀ,
ਓ ਹੋ ਹੋ, ਬਾਹਲਾ ਨੁਕਸਾਨ ਹੋ ਗਿਆ ਆਪਣਾ ਤਾਂ। ਓ ਹੋ ਹੋ।
ਨੁਕਸਾਨ ਤਾਂ ਜੀ ਹੋਈ ਗਿਆ, ਆਪਾਂ ਤਾਂ ਰਾਮਲੀਲਾ ਵਾਲਿਆਂ ਨੂੰ ਵੀ ਬਾਹਲੇ ਪੈਸੇ ਦੇ ਗਏ।
ਉਹ ਖੜ ਜਾ, ਮੈਂ ਤਾਂ ਦਮ ਚੜ ਗਿਆ।
ਉਹ ਲਾਲੇ ਤੋਂ ਦਿਹਾੜੀ ਤਾਂ ਲਿਆਉਂਦੇ।
ਉਹ ਕਿਹੜੀ ਦਿਹਾੜੀ ਪਤੰਦਰਾ, ਉਹ ਕੁੱਟੂਗਾ ਉਹ।
ਉਹ ਮੇਰਾ ਤਾਂ ਪਹਿਲਾ ਦਿਨ ਸੀ।
ਆ ਉਹ ਕੁੱਟੂ, ਉਹ
ਕੋਈ ਨਹੀਂ, ਪਹਿਲਾ ਦਿਨ
ਉਹ
ਸਾਰੇ ਸਿਰ ਪੈਣਗੇ ਆਪਣੇ, ਸਾਰੇ ਸਿਰ ਪੈ ਜਾਣਗੇ ਪੈਸੇ।
ਸਾਡਾ ਵੀ ਕੋਈ ਨਹੀਂ, ਉਹ ਤਾਂ ਛਾਂਗੇ ਲਾ ਦੂ ਕੁੱਟ ਕੁੱਟ ਕੇ। ਕੀ ਲੈਣਾ?
ਹੁਣ ਮੇਰਾ ਤਾਂ ਪਹਿਲਾ ਦਿਨ ਸੀ ਯਾਰ।
ਹੁਣ ਨਹੀਂ ਆਪਾਂ ਆਉਂਦੇ।
ਨਾ ਨਾ, ਤਾਂ ਜਮਾ ਆਪਾਂ ਨੂੰ ਤਾਂ ਊਂ ਹੀ ਮਾਰ ਦੂ ਉਹ।
ਆ ਪਰ ਤੁਰਿਆ ਓਏ, ਉਹ ਆ ਗਿਆ ਲਾਲਾ ਮੰਗ
ਚੱਲ ਚੱਲ ਭੱਜ
ਉਹ ਯਾਰ ਮਰਵਾ
ਆਉਂਦਾ।
ਲੋ, ਭੈਣ ਦੇ ਮਰਵਾ ਦੂ ਕੁੱਟੂ ਉਹ।
ਤੇ ਤੁਸੀਂ ਵੀ, ਮੈਨੂੰ ਵੀ ਮਰਵਾਤਾ।
ਆਜੋ ਆਜੋ, ਕੁਛ ਨਹੀਂ ਲਿਖਤੇ ਪਏ ਆ ਪੈਸੇ ਹੁੰਦੇ।